ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸ਼੍ਰੀ ਮਹਿੰਦਰ ਭਗਤ ਜੀ, ਇੱਥੋਂ ਦੇ ਵਾਰਡ ਨੰਬਰ ਇਕਤਾਲੀ ਦੇ ਕੌਂਸਲਰ ਸ਼ਬਨਮ ਦੁੱਗਲ ਜੀ, ਅਯੂਬ ਦੁੱਗਲ ਜੀ, ਕਾਲਾ ਜੀ ਤੇ ਮੇਰੇ ਮੁਹੱਲੇ ਦੇ ਬਹੁਤ ਹੀ ਸਤਿਕਾਰਯੋਗ ਭੈਣਾਂ ਭਰਾ ਜਿੰਨੇ ਵੀ ਅੱਜ ਹਾਜ਼ਰ ਹੋਏ ਆ। ਇਹ ਬੜੀ ਵੱਡੀ ਪ੍ਰਾਪਤੀ ਆ ਸਾਡੇ ਮੁਹੱਲੇ ਦੀ। ਇੱਕ ਤਾਂ ਕੌਂਸਲਰ ਆਪਣਾ ਇਸ ਮੁਹੱਲੇ ਦਾ ਕੌਂਸਲਰ, ਦੂਜਾ ਵਿਕਾਸ ਜਿਹੜਾ ਬਾਈ ਤੇਈ ਸਾਲ ਤੋਂ ਸੱਖਣਾ ਸੀ ਉਹ ਸ਼ੁਰੂ ਹੋ ਗਿਆ, ਅੱਜ ਉਹਦਾ ਉਦਘਾਟਨ ਹੋ ਗਿਆ। ਅਠਾਰਾਂ ਲੱਖ ਤੀਹ ਹਜ਼ਾਰ ਦੀ ਲਾਗਤ ਦੇ ਨਾਲ ਸਾਡੀਆਂ ਦਸ ਗਲੀਆਂ ਬਣਨੀਆਂ ਆ, ਪੱਕੀਆਂ ਹੋ ਜਾਣੀਆਂ ਆ। ਤੇ ਥੋੜੀ ਪ੍ਰੋਬਲਮ ਸੀਵਰੇਜ ਦੀ ਆ। ਮੈਂ ਮੰਤਰੀ ਸਾਹਿਬ ਤੁਹਾਡੇ ਨੋਟਿਸ 'ਚ ਲਿਆਉਣਾ ਚਾਹੁੰਦਾ ਆ ਕਿ ਅਗਰ ਸੀਵਰੇਜ ਵੱਡਾ ਹੋ ਜਾਏ ਇਸ ਮੁਹੱਲੇ ਦਾ, ਪਾਣੀ ਦੀਆਂ ਪਾਈਪਾਂ ਜਿਹੜੀਆਂ ਪੱਚੀ ਤੀਹ ਸਾਲ ਪੁਰਾਣੀਆਂ ਥੋੜ੍ਹੀਆਂ ਗਲ ਗਈਆਂ ਆ, ਉਹ ਸਮੱਸਿਆ ਉਹ ਵੀ ਹੱਲ ਹੋ ਜਾਏ। ਜਿੱਦਾਂ ਕਿ ਤੁਸੀਂ ਦੱਸਿਆ ਕਿ ਸਰਕਾਰ ਹੀ ਵਿਕਾਸ ਲਈ ਆ, ਵਿਕਾਸ ਦੇ ਕੰਮਾਂ ਨੂੰ ਤਰਜੀਹ ਦੇ ਰਹੀ ਆ, ਇਹ 'ਚ ਕੋਈ ਦੋ ਰਾਏ ਨਹੀਂ ਆ। ਇਹ ਦੁਹਰਾ ਰਹੀ ਆ ਸਰਕਾਰ, ਦੁਹਰਾਏਗੀ ਸਤਾਈ ਦੇ ਵਿੱਚ। ਹੁਣ ਬਾਨਵੇਂ ਸੀਟਾਂ ਆਈਆਂ, ਉਦੋਂ ਇੱਕ ਸੌ ਸਤਾਰਾਂ ਹੀ ਅਸੀਂ ਜਿੱਤ ਲੈਣੀਆਂ ਆ। ਇਹ ਹਾਲਾਤ ਪੈਦਾ ਹੋ ਗਏ ਆ ਕਿਉਂਕਿ ਮਹਿੰਦਰ ਭਗਤ ਜੀ ਦੀ ਜਿਹੜੀ ਸੋਚ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸੋਚ ਹੈ ਕਿ ਵਿਕਾਸ, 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 ਔਰ ਵਿਕਾਸ ਦੇ ਨਾਂ ਤੇ ਤਾਂ ਹੈ ਹੀ ਕੰਮ ਹੋ ਰਹੇ ਨੇ, ਲੇਕਿਨ ਜਿਹੜੀ ਸਿਹਤ ਔਰ ਐਜੂਕੇਸ਼ਨ ਦੀਆਂ ਗੱਲਾਂ ਹੋ ਰਹੀਆਂ ਨੇ ਵੀ ਸਿਹਤ ਲਈ ਤੁਹਾਡੇ ਬੀਮਾ ਹੋ ਰਹੇ ਨੇ, ਹੋਰ ਹੈਲਥ ਹਸਪੀਟਲ ਖੁੱਲ੍ਹ ਰਹੇ ਨੇ, ਤੇ ਇਹ ਬਹੁਤ ਬੜੀ ਪ੍ਰਾਪਤੀ ਆ। ਇਹਨਾਂ ਪ੍ਰਾਪਤੀਆਂ ਦੇ ਸਦਕਾ ਹੀ ਅਸੀਂ ਵੀਹ ਸੌ ਸਤਾਈ ਦੇ ਵਿੱਚ ਬਹੁਤ ਬੜੀ ਲੀਡ ਲੈਣ ਜਾ ਰਹੇ ਹਾਂ। ਬਹੁਤ ਤੁਹਾਡਾ ਧੰਨਵਾਦ, ਆਪਣੀ ਕੀਮਤੀ ਰੁਝੇਵਿਆਂ ਚੋਂ ਤੁਸੀਂ ਸਮਾਂ ਦਿੱਤਾ। ਵਾਰਡ ਇਕਤਾਲੀ ਦਾ ਅੱਜ ਜਿਹੜਾ ਉਦਘਾਟਨ ਹੋਇਆ ਤੁਹਾਡੇ ਦਸਤੇ ਮੁਬਾਰਕ ਦੇ ਨਾਲ, ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ।
ਜੈ ਭੀਮ, ਜੈ ਭਾਰਤ। ਤਕਰੀਬਨ ਜਦੋਂ ਬੂਟਾ ਮੰਡੀ ਦੇ ਮੇਅਰ ਸ਼੍ਰੀ ਸੁਰਿੰਦਰ ਮਹੇ ਮੇਅਰ ਸੀਗੇ, ਦੋ ਹਜ਼ਾਰ ਦੋ ਤੋਂ ਪੰਜ ਤੱਕ ਉਹਨਾਂ ਦੀ ਟਰਮ ਸੀਗੀ, ਉਦੋਂ ਦੀਆਂ ਸਾਡੇ ਸ਼ਰੀਫਪੁਰ ਮੁਹੱਲੇ ਦੀਆਂ ਗਲੀਆਂ ਬਣੀਆਂ ਸੀਗੀਆਂ। ਬਾਈ ਤੋਂ ਤੇਈ ਸਾਲ ਦਾ ਜਿਹੜਾ ਅਰਸਾ ਹੋ ਗਿਆ ਆ ਗਲੀਆਂ ਜਾਣੀ ਕਿ ਬਣੀਆਂ ਨੂੰ। ਮੈਂ ਬਹੁਤ ਤਹਿ ਦਿਲ ਤੋਂ ਧੰਨਵਾਦ ਹਾਂ ਕੈਬਨਿਟ ਮੰਤਰੀ ਸ਼੍ਰੀ ਮਹਿੰਦਰ ਭਗਤ ਜੀ ਦਾ ਕਿ ਜਿਨ੍ਹਾਂ ਨੇ ਅਸੀਂ ਜਿਨ੍ਹਾਂ ਨੂੰ ਆਪਣੀ ਗਲੀਆਂ ਦੀ ਮੰਗ ਰੱਖੀ ਤੇ ਮਹਿੰਦਰ ਸ਼੍ਰੀ ਮਹਿੰਦਰ ਭਗਤ ਜੀ ਨੇ ਜਿਹੜਾ ਕਿ ਪਹਿਲਾ ਸੈਸ਼ਨ ਦਾ ਜਿਹੜਾ ਕੀ ਸੀਗਾ, ਸੈਸ਼ਨ ਦੇ ਵਿੱਚ ਗਲੀਆਂ ਜਿਹੜੀਆਂ ਸਾਡੀਆਂ ਪਾਸ ਕਰਾਤੀਆਂ। ਅਸੀਂ ਹਮੇਸ਼ਾ ਇਹਨਾਂ ਦੇ ਆਭਾਰੀ ਰਵਾਂਗੇ। ਜਿੱਥੇ ਮੰਤਰੀ ਸਾਹਿਬ ਨੇ ਇੱਕ ਗੱਲ ਕਹੀ ਕਿ ਕੁਝ ਲੋਕ ਓਪੋਜੀਸ਼ਨ ਜਿਹੜੇ ਲੋਕ ਆ ਵਿਕਾਸ ਦੇ ਨਾਮ ਤੇ ਜਿਹੜੇ ਕਿ ਬੌਂਦਲ ਗਏ ਆ, ਉਹਨਾਂ ਨੂੰ ਪਤਾ ਲੱਗ ਗਿਆ ਕਿ ਮੰਤਰੀ ਸਾਹਿਬ ਤੜਾ ਤੜ ਤੜਾ ਤੜ ਜਿਹੜੇ ਕੀ ਆ ਸਰਕਾਰ ਕੋ ਗੱਫੇ ਲਿਆ ਰਹੇ ਆ, ਹਲਕਾ ਵੈਸਟ ਵਾਸਤੇ ਗੱਫੇ ਆ ਰਹੇ ਆ, ਜਲੰਧਰ ਵਾਸਤੇ ਗੱਫੇ ਆ ਰਹੇ ਆ ਕਿ ਬਾਅਦ ਚ ਮੇਰੀ ਕਿਤੇ ਵੀ ਗਾਲ ਨਹੀਂ ਗਲਣੀ। ਉਹ ਕੀ ਆ ਕਿਤੇ ਨਾ ਕਿਤੇ ਜਿਹੜਾ ਕੀ ਆ ਡਰਾਮਾ ਕ੍ਰੀਏਟ ਕਰ ਰਹੇ ਆ। ਮੈਂ ਜਲੰਧਰ ਵਾਸੀ ਜਿਹੜੇ ਕੀ ਆ ਬਹੁਤ ਹੀ ਸਿਆਣੇ ਆ, ਉਹਨਾਂ ਨੂੰ ਵਿਕਾਸ ਚਾਹੀਦਾ। ਉਹਨਾਂ ਨੂੰ ਕੀ ਆ ਕਿ ਸਾਡੇ ਵਾਸਤੇ ਅਗਰ ਮੁਹੱਲਾ ਕਲੀਨਿਕ ਕਿਤੇ ਖੁੱਲਦੀ ਆ, ਅਗਰ ਉਹਨਾਂ ਨੂੰ ਦੇਖੋ, ਇਕਤਾਲੀ ਤਰ੍ਹਾਂ ਦੇ ਟੈਸਟ ਜਿਹੜੇ ਕੀ ਉਹਦੇ ਵਿੱਚ ਫ੍ਰੀ ਹੈਗੇ ਆ, ਦਵਾਈਆਂ ਫ੍ਰੀ ਆ, ਉੱਚ ਜਿਹੜੇ ਉੱਚੇ ਲੈਵਲ ਤੇ ਜਿਹੜੇ ਕੀ ਆ ਐਮਬੀਬੀਐਸ ਕੀਤੇ ਜਿਹੜੇ ਡਾਕਟਰ ਆ, ਉੱਥੇ ਉਹਨਾਂ ਨੂੰ ਪ੍ਰੋਵਾਈਡ ਕਰ ਸਰਕਾਰ ਕਰਵਾ ਰਹੀ ਆ। ਉਹਨਾਂ ਨੂੰ ਖੁਸ਼ ਹੋਣਾ ਚਾਹੀਦਾ ਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਅਗਰ ਮਹਿੰਦਰ ਭਗਤ ਜੀ ਨੇ ਇੰਨਾ ਵਿਕਾਸ ਕਰ ਦਿੱਤਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਵੱਡੀ ਲੀਡ ਦੇ ਨਾਲ ਸ਼੍ਰੀ ਮਹਿੰਦਰ ਭਗਤ ਜੀ ਜਿੱਤ ਰਹੇ ਆ, ਇਸ ਕਰਕੇ ਉਹ ਦੁਬਾਰਾ ਰੁਕਾਵਟਾਂ ਪਾ ਰਹੇ ਆ। ਲੋਕ ਸਿਆਣੇ ਆ। ਮੈਂ ਉਹਨਾਂ ਨੂੰ ਬਸ ਇਹੀ ਕਹਿਣਾ ਚਾਹੁੰਦਾ, ਲੋਕਾਂ ਨੇ ਹਮੇਸ਼ਾ ਵਿਕਾਸ ਨੂੰ ਦੇਖਿਆ, ਉਹਨਾਂ ਨੇ ਕਦੀ ਚਿਹਰਿਆਂ ਨੂੰ ਨਹੀਂ ਦੇਖਿਆ, ਉਹਨੇ ਕਦੀ ਜਾਤਾਂ ਪਾਤਾਂ ਨੂੰ ਨਹੀਂ ਦੇਖਿਆ। ਉਹਨਾਂ ਨੇ ਦੇਖਿਆ ਕਿ ਜੋ ਵੀ ਬੰਦਾ ਸਾਡਾ ਵਿਕਾਸ ਕਰੇਗਾ, ਸਾਡੇ ਸੁੱਖ ਦੁੱਖ ਵਿੱਚ ਖੜੇਗਾ, ਅਸੀਂ ਉਹਦੇ ਲਈ ਹਾਂ ਦਾ ਨਾਰਾ ਮਾਰਾਂਗੇ। ਮੈਂ ਇੱਕ ਗੱਲ ਜੋੜ ਦਵਾਂ, ਦੋ ਹਜ਼ਾਰ ਸਤਾਈ ਦੇ ਵਿੱਚ ਮੈਂ ਵਾਅਦਾ ਕਰਦਾ ਕਿ ਵਾਰਡ ਨੰਬਰ ਇਕਤਾਲੀ ਦੇ ਵਿੱਚ ਸਭ ਤੋਂ ਵੱਡੀ ਲੀਡ ਜਿਹੜੀ ਕਿ ਆ ਸ਼੍ਰੀ ਮਹਿੰਦਰ ਭਗਤ ਜੀ ਲੈ ਕੇ ਜਾਣਗੇ। ਇਹ ਮੈਂ ਦਾਅਵੇ ਨਾਲ ਤੁਹਾਨੂੰ ਕਹਿ ਰਿਹਾ। ਜੈ ਭੀਮ, ਜੈ ਭਾਰਤ।
ਮੇਅਰ ਸਾਹਿਬ, ਬੜੇ ਲੰਬੇ ਸਮੇਂ ਤੋਂ ਜੋ ਵਾਰਡ ਨੰਬਰ ਇਕਤਾਲੀ ਦੇ ਸਾਥੀਆਂ ਦੀ, ਮਾਤਾਵਾਂ, ਭੈਣਾਂ, ਵੀਰਾਂ ਦੀ ਬਹੁਤ ਲੰਬੇ ਸਮੇਂ ਤੋਂ ਮੰਗ ਸੀ ਕਿ ਸਾਡੀਆਂ ਜਿੰਨੀਆਂ ਗਲੀਆਂ ਨੇ ਉਹ ਟੁੱਟੀਆਂ ਹੋਣ ਦੇ ਕਾਰਨ ਬੜੀ ਸਮੱਸਿਆ ਆ ਰਹੀ ਹੈ। ਸੋ ਅੱਜ ਅਸੀਂ ਅਠਾਰਾਂ ਲੱਖ ਦੇ ਨਾਲ ਜੋ ਉਦਘਾਟਨ ਕੀਤਾ ਹੈ, ਇਹਦੇ ਨਾਲ ਇਸ ਇਲਾਕੇ ਦੀਆਂ ਦਸ ਗਲੀਆਂ ਜੋ ਹਨ ਉਹ ਆਰਸੀਸੀ ਦੀਆਂ ਪੱਕੀਆਂ ਬਣ ਜਾਣਗੀਆਂ ਔਰ ਲੰਬੇ ਸਮੇਂ ਤੋਂ ਜੋ ਸਮੱਸਿਆ ਆ ਰਹੀ ਸੀ ਉਹ ਪਰਮਾਨੈਂਟ ਹੱਲ ਹੋ ਜਾਏਗੀ। ਸੋ ਅੱਜ ਜੋ ਹੈ ਇਸ ਹਲਕੇ ਦੀ ਕੌਂਸਲ ਸਾਡੀ ਭੈਣ ਬੱਚੀ ਸ਼ਬਨਮ ਦੁੱਗਲ ਜੀ, ਉਹਦੇ ਨਾਲ ਉਹਦੇ ਪਤੀ ਮੇਰੇ ਵੀਰ ਅਯੂਬ ਦੁੱਗਲ ਜੀ ਔਰ ਸਾਡੇ ਮੇਰੇ ਵੀਰ ਮਹੇਸ਼ ਸਾਹਿਬ ਔਰ ਪ੍ਰਧਾਨ ਜੀ ਕਾਲਾ ਪ੍ਰਧਾਨ ਜੀ ਔਰ ਜਿੰਨੇ ਸਾਥੀ ਆਮ ਆਦਮੀ ਪਾਰਟੀ ਦੇ ਆਏ ਨੇ, ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਹਾਂ। ਅੱਜ ਅਗਰ ਦੇਖਿਆ ਜਾਏ ਸਾਰੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੋ ਵਿਕਾਸ ਦੀ ਲਹਿਰ ਚੱਲ ਰਹੀ ਹੈ, ਚਾਹੇ ਕੋਈ ਪਿੰਡ ਹੋਵੇ ਚਾਹੇ ਸ਼ਹਿਰ ਹੋਣ, ਸਭ ਜਗ੍ਹਾ ਲਗਾਤਾਰ ਵਿਕਾਸ ਹੋ ਰਿਹਾ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਪਿੰਡਾਂ ਦੀਆਂ ਗਲੀਆਂ ਉਣੰਜਾ ਹਜ਼ਾਰ ਕਿਲੋਮੀਟਰ ਜੋ ਹਨ ਉਹ ਵੀ ਬਣ ਕੇ ਤਿਆਰ ਹੋ ਰਹੀਆਂ ਹਨ। ਉਹਦੇ ਨਾਲ ਸ਼ਹਿਰਾਂ ਦੇ ਵਿੱਚ ਰੋਜ਼ ਕਿਤੇ ਨਾ ਕਿਤੇ ਉਦਘਾਟਨ ਕਾਰਪੋਰੇਸ਼ਨ ਵੱਲੋਂ ਕੀਤਾ ਜਾਂਦਾ ਹੈ ਔਰ ਸਾਡੇ ਜਲੰਧਰ ਸ਼ਹਿਰ ਦੇ ਮੇਅਰ ਵਨੀਤ ਧੀਰ ਜੀ ਔਰ ਅਸੀਂ ਸਾਰੇ ਸਾਥੀ ਰਲ ਕੇ ਲਗਾਤਾਰ ਸ਼ਹਿਰ ਦੀ ਖੂਬਸੂਰਤ ਬਣਾਉਣ ਵਾਸਤੇ, ਸਮਾਰਟ ਸਿਟੀ ਬਣਾਉਣ ਵਾਸਤੇ ਕੰਮ ਕਰ ਰਹੇ ਹਾਂ। ਤੁਸੀਂ ਸਾਰੇ ਦੇਖਿਆ ਹੋਣਾ ਕਿ ਹੁਣ ਸ਼ਹਿਰ ਦਾ ਜੋ ਇੱਕ ਬਿਊਟੀਫਿਕੇਸ਼ਨ ਹੈਗੀ ਲਗਾਤਾਰ ਚੱਲ ਰਹੀ ਹੈ, ਹਰ ਚੌਂਕ ਚੁਰਾਹਾ ਜੋ ਹੈ ਬੜਾ ਖੂਬਸੂਰਤ ਨਜ਼ਰ ਆ ਰਿਹਾ ਹੈ ਔਰ ਸਫਾਈ ਦੀ ਵਿਵਸਥਾ ਅੱਗੇ ਨਾਲੋਂ ਬਿਹਤਰ ਹੋਈ ਹੈ। ਸੋ ਮੈਂ ਚਾਹਾਂਗਾ, ਸਾਰੇ ਸਾਥੀਆਂ ਨੂੰ ਬੇਨਤੀ ਕਰਾਂਗਾ ਕਿ ਅਗਰ ਸਰਕਾਰ ਕੋਈ ਸਾਡੇ ਭਲੇ ਲਈ ਕੰਮ ਕਰ ਰਹੀ ਹੈ, ਸਾਨੂੰ ਉਹਦਾ ਸਹਿਯੋਗ ਕਰਨਾ ਚਾਹੀਦਾ ਹੈ। ਅਗਰ ਦੇਖਿਆ ਜਾਏ ਕਿ ਸਾਡੇ ਗਰੀਬ ਭੈਣ ਭਾਈ ਅੱਜ ਅਗਰ ਸਭ ਤੋਂ ਜ਼ਿਆਦਾ ਸਮੱਸਿਆ ਹੈ ਤਾਂ ਜੋ ਮੈਡੀਕਲ ਟ੍ਰੀਟਮੈਂਟ ਹੈ।
ਜੋ ਮੈਡੀਕਲ ਜੋ ਇਲਾਜ ਹੈ ਬੜਾ ਮਹਿੰਗਾ ਹੈ। ਤੁਸੀਂ ਦੇਖਿਆ ਹੋਣਾ, ਬਹੁਤ ਸਾਰੇ ਸਾਥੀ ਮੇਰੇ ਕੋਲ ਆਉਂਦੇ ਨੇ ਕਿ ਜੀ ਸਾਨੂੰ ਦਸ ਪਰਸੈਂਟ ਤੇ ਵਿਆਜ ਤੇ ਲੈ ਕੇ ਅਸੀਂ ਆਪਣਾ ਇਲਾਜ ਕਰਾ ਰਹੇ ਹਾਂ। ਸੋ ਇਸ ਕਰਕੇ ਅਗਰ ਸਰਕਾਰ ਕਿਸੇ ਇਲਾਕੇ ਦੇ ਵਿੱਚ ਕੋਈ ਲੋਕਾਂ ਦੇ ਵਾਸਤੇ ਫ੍ਰੀ ਦਵਾਈ, ਫ੍ਰੀ ਮੈਡੀਕਲ ਟੈਸਟ ਕਰਾਉਣ ਵਾਸਤੇ ਮੁਹੱਲਾ ਕਲੀਨਿਕ ਖੋਲ੍ਹਦੀ ਏ ਤੇ ਸਾਨੂੰ ਉਹਨਾਂ ਦੇ ਨਾਲ ਸਹਿਯੋਗ ਕਰਨਾ ਚਾਹੀਦਾ ਹੈ। ਸਹਿਯੋਗ ਕਰਕੇ ਆਪਣੇ ਇਲਾਕੇ ਦੇ ਵਿੱਚ ਦੇਖੋ, ਅਗਰ ਮੁਹੱਲਾ ਕਲੀਨਿਕ ਖੁੱਲ੍ਹਿਆ ਹੋਏਗਾ, ਤੁਹਾਨੂੰ ਇੱਕ ਕਾਬਲ ਡਾਕਟਰ ਦਾ ਚੈੱਕਅਪ ਕਰੇਗਾ, ਫ੍ਰੀ ਇਲਾਜ ਕਰੇਗਾ, ਫ੍ਰੀ ਦਵਾਈ ਦੇਗਾ, ਫ੍ਰੀ ਲੈਬੋਰਟਰੀ ਟੈਸਟ ਜਿਹੜੇ ਹੈਗੇ ਨੇ, ਮੈਡੀਕਲ ਟੈਸਟ ਕੀਤੇ ਜਾਣਗੇ। ਸੋ ਇਸ ਕਰਕੇ ਸਾਨੂੰ ਜੋ ਮੈਂ ਦੇਖ ਰਿਹਾ ਕਿ ਕੋਈ ਆਪੋਜੀਸ਼ਨ ਜੋ ਹੈ ਕੇਵਲ ਵਿਰੋਧ ਕਰਦੀ ਹੈ, ਕੋਈ ਵੀ ਕੰਮ ਅਸੀਂ ਕਰਨਾ ਹੈ ਉਹ ਵਿਰੋਧ ਕਰਦੀ ਵੀ ਵਿਰੋਧ ਵਾਲੀ ਰਾਜਨੀਤੀ ਚੰਗੀ ਨਹੀਂ ਹੁੰਦੀ, ਉਹਨਾਂ ਲੋਕਾਂ ਦਾ ਨੁਕਸਾਨ ਹੁੰਦਾ ਹੈ। ਇਸ ਕਰਕੇ ਸਾਨੂੰ ਚਾਹੀਦਾ ਹੈ ਕਿ ਅਗਰ ਸਰਕਾਰ ਸਾਡੀ ਬਿਹਤਰੀ ਲਈ ਕੋਈ ਮੈਡੀਕਲ ਮੁਹੱਲਾ ਕਲੀਨਿਕ ਖੋਲ੍ਹਦੀ ਹੈ, ਕੋਈ ਸੜਕਾਂ ਦਾ ਵਿਕਾਸ ਕਰਦੀ ਹੈ, ਸਾਨੂੰ ਨਾਲ ਖੜ੍ਹਿਆਂ ਹੋ ਕੇ ਸਹਿਯੋਗ ਕਰਕੇ ਜਨਤਾ ਦੀ ਬਿਹਤਰੀ ਲਈ ਕੰਮ ਹੋਣ ਦੇਣਾ ਚਾਹੀਦਾ ਹੈ। ਰੁਕਾਵਟ ਆਪਣੀ ਸੈਲਫ ਲੀਡਰੀ, ਆਪਣੀ ਲੀਡਰੀ ਵਾਸਤੇ ਚਮਕਾਉਣ ਵਾਸਤੇ, ਚੌਧਰ ਵਾਸਤੇ ਸਾਨੂੰ ਲੋਕਾਂ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ।
ਨਹੀਂ ਕਰਨਾ।
ਸੋ ਮੈਨੂੰ ਪੂਰਾ ਯਕੀਨ ਹੈ ਕਿ ਜਿਵੇਂ ਮੇਰੇ ਵੀਰ ਭੈਣ ਜੀ ਸਾਰੇ ਟੀਮ ਰਲ ਕੇ ਅਸੀਂ ਕੰਮ ਦਾ ਵਿਕਾਸ ਕਰ ਰਹੇ ਹਾਂ, ਇਕਤਾਲੀ ਨੰਬਰ ਵਾਰਡ ਹੋਵੇ, ਚਾਹੇ ਬਤਾਲੀ ਹੋਵੇ, ਚਾਹੇ ਸਾਰਾ ਇਲਾਕਾ ਜਲੰਧਰ ਵੈਸਟ ਹੋਵੇ। ਪਿੱਛੇ ਵੀ ਅਸੀਂ ਕੁਝ ਦਿਨ ਪਹਿਲੇ ਦੋ ਕਰੋੜ ਦਾ ਉਦਘਾਟਨ ਕੀਤਾ ਸੀ। ਸੋ ਅੱਗੋਂ ਵੀ ਲਗਾਤਾਰ ਅਸੀਂ ਉਦਘਾਟਨ ਕਰਾਂਗੇ ਔਰ ਜੋ ਇਲਾਕੇ ਦੀ ਨੁਹਾਰ ਬਦਲ ਰਹੀ ਹੈ, ਔਰ ਇਹ ਵੀ ਕਿਸੇ ਨੂੰ ਤਕਲੀਫ ਹੈਗੀ ਹੈ ਕਿ ਵਿਕਾਸ ਕਿਉਂ ਹੋ ਰਿਹਾ ਹੈ, ਹਲਕੇ ਦਾ ਡਿਵੈਲਪਮੈਂਟ ਕਿਉਂ ਹੋ ਰਹੀ ਹੈ, ਉਹ ਜਾਣ ਬੁੱਝ ਕੇ ਕੋਈ ਨਾ ਕੋਈ ਰੁਕਾਵਟ ਪਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਅੱਜ ਜਨਤਾ ਬਹੁਤ ਸਮਝਦਾਰ ਹੈਗੀ ਹੈ, ਬਹੁਤ ਕਾਬਲ ਹੈਗੀ, ਉਹਨੂੰ ਪਤਾ ਹੈ ਕਿ ਇਹਦਾ ਆਦਮੀ ਜਿਹੜੇ ਲੱਗੇ ਨੇ ਇਹ ਸ਼ਰਾਰਤੀ ਆਦਮੀ ਨੇ, ਇਹ ਵਿਕਾਸ ਨਹੀਂ ਹੋਣ ਦੇਣਾ ਚਾਹੁੰਦੇ ਤੇ ਲੋਕਾਂ ਨੇ ਉਹਨਾਂ ਨੂੰ, ਕਿਸੇ ਨੇ ਉਹਨਾਂ ਨੂੰ ਮੂੰਹ ਨਹੀਂ ਲਾਣਾ। ਇਸ ਕਰਕੇ ਸਾਥੀਓ, ਅਸੀਂ ਇਕੱਠੇ ਹੋ ਕੇ ਅਗਰ ਕੋਈ ਸਰਕਾਰ ਸਾਡੇ ਵਾਸਤੇ ਕੰਮ ਕਰਦੀ ਹੈ, ਸਾਡੀ ਬਿਹਤਰੀ ਲਈ, ਸਾਡੇ ਭਲੇ ਲਈ ਕੰਮ ਕਰਦੀ ਹੈ, ਅਸੀਂ ਨਾਲ ਖੜੇ ਹੋ ਕੇ ਸਹਿਯੋਗ ਵੀ ਕਰੀਏ ਔਰ ਕੰਮ ਨੂੰ ਪੂਰਾ ਹੋਣ 'ਚ ਸਹਿਯੋਗ ਕਰਨਾ ਚਾਹੀਦਾ ਹੈ। ਬਹੁਤ ਬਹੁਤ ਧੰਨਵਾਦ। ਮੈਂ ਹੁਣ ਚਾਹਾਂਗਾ ਕਿ ਜਿਹੜਾ ਮੇਰਾ ਵੀਰ ਅਯੂਬ ਜੀ।